ਡਾਕਟਰ SP Singh Oberoi ਜੀ ਦੀ ਯੋਗ ਅਗਵਾਈ ਹੇਠ ਕੰਮ ਕਰ ਰਹੀ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਇਕਾਈ ਸ੍ਰੀ ਮੁਕਤਸਰ ਸਾਹਿਬ ਟੀਮ ਅਤੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਇਕਾਈ ਫਿਰੋਜ਼ਪੁਰ ਦੀਆਂ ਟੀਮਾਂ ਵੱਲੋਂ ਹੜ੍ਹਾਂ ਨਾਲ ਪ੍ਰਭਾਵਿਤ ਲੋਕਾਂ ਨੂੰ 100 ਕੁਇੰਟਲ ਸੁੱਕਾ ਰਾਸ਼ਨ ਦਿੱਤਾ ਗਿਆ। ਇਸ ਖੇਪ ਨੂੰ ਡਾਕਟਰ ਬਲਜੀਤ ਕੌਰ, ਮਾਨਯੋਗ ਕੈਬਨਿਟ ਮੰਤਰੀ, ਪੰਜਾਬ ਸਰਕਾਰ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਅਰਵਿੰਦਰਪਾਲ ਸਿੰਘ ਚਹਿਲ, ਜ਼ਿਲ੍ਹਾ ਪ੍ਰਧਾਨ ਸ੍ਰੀ ਮੁਕਤਸਰ ਸਾਹਿਬ, ਜਸਵੀਰ ਸਿੰਘ, ਰਿਟਾਇਰਡ ASI, Charanjit Singh, Sukhbir Singh Zaildar, Baldev Singh, Amarjit Kaur, ਪ੍ਰਧਾਨ ਫਿਰੋਜ਼ਪੁਰ ਇਕਾਈ ਅਤੇ ਫਿਰੋਜ਼ਪੁਰ ਦੇ ਸੇਵਾਦਾਰ ਹਾਜ਼ਰ ਸਨ।
ਡਾਕਟਰ SP Singh Oberoi ਜੀ ਦੀ ਯੋਗ ਅਗਵਾਈ ਹੇਠ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਅੱਜ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਟੀਮ ਤੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਟੀਮ ਅੱਜ ਪਿੰਡ ਜਿਹੜੇ ਕਿ ਬਹੁਤ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਏ ਆ, ਹੜ੍ਹਾਂ ਨਾਲ ਪਾਣੀ ਖੜਾ ਹੈ। ਦੇਖੋ, ਦੂਰ ਦੂਰ ਤੱਕ ਜਿੰਨੇ ਪਿੰਡ ਆ ਉਹ ਸਾਰੇ ਡੁੱਬੇ ਹੋਏ ਆ। ਲੋਕਾਂ ਦੀ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ। ਸਾਹਮਣੇ ਦੇਖੋ, ਕਈ ਪਿੰਡ ਆ ਜਿਹੜੇ ਬਿਲਕੁਲ ਉਹਨਾਂ ਵਿੱਚ ਅਜੇ 4-4, 5-5 ਫੁੱਟ ਪਾਣੀ ਖੜਾ ਹੈ। ਤਾਂ ਲੋਕਾਂ ਨੂੰ ਇਸ ਸਦਮੇ ਚੋਂ ਕੱਢਣ ਲਈ ਡਾਕਟਰ SP Singh Oberoi ਜੀ ਵੱਲੋਂ ਚਾਰਾ, ਮੱਛਰਦਾਨੀਆਂ, ਦਵਾਈਆਂ, ਤਰਪਾਲਾਂ, ਸੁੱਕਾ ਰਾਸ਼ਨ, ਜੋ ਵੀ ਸਮਾਨ ਚਾਹੀਦਾ ਹੈ, ਉਹ ਸਮਾਨ ਬਹੁਤ ਵੱਡੀ ਤਾਦਾਦ ਦੇ ਵਿੱਚ ਭੇਜਿਆ ਜਾ ਰਿਹਾ ਹੈ। ਔਰ ਅੱਜ ਜ਼ਿਲ੍ਹਾ ਫਿਰੋਜ਼ਪੁਰ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਟੀਮ ਜਿਹੜੀ ਹੈ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ, ਉਹ ਇੱਥੇ ਅੱਜ ਜੋ ਰਾਸ਼ਨ ਆ ਉਹ ਵੰਡਿਆ ਜਾ ਰਿਹਾ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਜ਼ਿਲ੍ਹਾ ਸ੍ਰੀ ਫਿਰੋਜ਼ਪੁਰ ਟਾਈਮ ਦੀਆਂ ਟੀਮਾਂ ਸਾਡੇ ਭੈਣ ਜੀ ਜੋ ਅਮਰਜੀਤ ਕੌਰ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਪਹੁੰਚ ਗਈਆਂ ਤੇ ਚਾਰ ਚੁਫੇਰੇ ਦੇਖੋ ਕਿੰਨਾ ਬੁਰਾ ਹਾਲ ਹੈ, ਇੱਥੇ ਮੁਸ਼ਕ ਮਾਰ ਰਿਹਾ ਹੈ ਪਾਣੀ ਦਾ। ਡਾਕਟਰ SP Singh Oberoi ਜੀ ਦੀ ਯੋਗ ਅਗਵਾਈ ਹੇਠ ਸਾਡੇ ਭੈਣ ਜੀ ਦੀ ਸਹਿਮਤੀ ਨਾਲ ਜੋ ਲਿਸਟਾਂ ਉਹਨਾਂ ਕੋਲੇ ਬਣੀਆਂ ਹੋਈਆਂ, ਉਹਦੇ ਨਾਲ ਅੱਜ ਇੱਥੇ ਰਾਸ਼ਨ ਜਿਹੜਾ ਉਹ ਵੱਡੀ ਗਿਣਤੀ ਵੰਡਿਆ ਜਾ ਰਿਹਾ ਹੈ। ਤੋਂ ਲੋਕਾਂ ਵੱਲੋਂ ਓਬਰਾਏ ਸਾਹਿਬ ਦਾ ਜੋ ਧੰਨਵਾਦ ਉਹ ਕੀਤਾ ਜਾ ਰਿਹਾ ਹੈ। ਦੀ ਯੋਗ ਅਗਵਾਈ ਹੇਠ ਸਰਦਾਰ ਜੱਸਾ ਸਿੰਘ ਸੰਧੂ ਜੋ ਕੌਮੀ ਪ੍ਰਧਾਨ ਆ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਜ਼ਿਲ੍ਹਾ ਸ੍ਰੀ ਫਿਰੋਜ਼ਪੁਰ ਦੀ ਟੀਮ ਸਾਡੇ ਭੈਣ ਜੀ ਜੋ ਅਮਰਜੀਤ ਕੌਰ ਜ਼ਿਲ੍ਹਾ ਪ੍ਰਧਾਨ ਆ, ਉਹਨਾਂ ਦੀ ਅਗਵਾਈ ਵਿੱਚ ਔਰ ਸਾਡੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਟੀਮ ਦੇ ਸਮੂਹ ਇੱਥੇ ਮੈਂਬਰ ਪਹੁੰਚਿਆ। ਖੜੇ ਆ ਜੀ ਪਿੰਡ ਕੁਤੁਬਦੀਨ। ਪਿੱਛੇ ਦੂਰ ਤੱਕ ਦੇਖ ਰਹੇ ਹੋ ਕਿ ਪਿੰਡ ਜਿਹੜੇ ਆ, ਕਾਫੀ ਪਿੰਡ ਆ।
ਵਾਹਿਗੁਰੂ ਜੀ, ਜਿਹੜੇ ਵੀਰ ਨੇ ਸੇਵਾ ਕੀਤੀ ਹੈ, ਬਹੁਤ ਬਹੁਤ ਉਹਦਾ ਧੰਨਵਾਦ ਹੈ ਜੀ। ਸਾਡੇ ਡੁੱਬਿਆਂ ਦੀ ਸਾਰ ਲਈ ਹੈ ਜੀ। ਸਾਰੀ ਸੰਗਤ ਨੇ ਉਹਨਾਂ ਸੇਵਾ ਕੀਤੀ ਹੈ, ਆਟਾ ਸੌਦਾ ਦਿੱਤਾ ਹੈ ਜੀ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ ਜੀ।
ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਸਮਾਨ ਆ, ਇਹ ਡਾਕਟਰ ਐਸਪੀ ਸਿੰਘ ਓਬਰਾਏ ਜੀ ਵੱਲੋਂ ਦਿੱਤਾ ਗਿਆ।
ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ ਜੀ।
ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਇਕਾਈ ਸ਼੍ਰੀ ਮੁਕਤਸਰ ਸਾਹਿਬ ਟੀਮ ਦੇ ਮੈਂਬਰ ਸੇਵਾ ਦੌਰਾਨ ਆਪਣਾ ਲੰਗਰ ਹੈ ਜੋ ਛਕਦੇ ਹੋਏ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਇਕਾਈ ਸ਼੍ਰੀ ਮੁਕਤਸਰ ਸਾਹਿਬ ਟੀਮ ਦੇ ਸੇਵਾਦਾਰ ਦੋ ਲੰਗਰ ਛਕਦੇ ਹੋਏ।